ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਕੋਟਲੀ ਦੇਵਨ ਜੀ, ਜ਼ਿਲ੍ਹਾ ਮੁਕਤਸਰ ਪੈਂਦਾ ਵੀਰ ਨੂੰ। ਤੇ ਕਿਸਾਨ ਵੀਰੋ, ਜਿਹੜੀ ਆਪਾਂ ਸਾਹਮਣੇ ਤੁਸੀਂ ਸਕਰੀਨ ਤੇ ਇੱਕ ਵਹਿੜ ਦੇਖ ਰਹੇ ਆ, ਆਪਾਂ ਫਾਰਮ ਚੋਂ ਵੀਡੀਓ ਕਵਰ ਕਰ ਰਹੇ ਆ ਤੇ ਬੜੀ ਸੋਹਣੀ ਇੱਕ ਦੂਜਾ ਸੂਆ ਵਹਿੜ ਫੋਰ ਸੇਲ ਹੈ ਜੀ। ਤੇ ਜਿਹੜੀ ਜ਼ਿਆਦਾ ਡਿਟੇਲ ਆਪਾਂ ਬਾਈ ਜੀ ਤੋਂ ਤੁਹਾਨੂੰ ਲੈ ਕੇ ਦੇਵਾਂਗੇ। ਤੇ ਥਣ ਲੇਵਾ ਕਿਸਾਨ ਵੀਰੋ ਜਿਹੜਾ ਆਪਾਂ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਹਜੇ ਪੰਜ ਤੋਂ ਸੱਤ ਦਿਨ ਜਿਹੜੀ ਵਹਿੜ ਸੂਣ ਚ ਲੈਂਦੀ ਹੈ ਤੇ ਬੜਾ ਸੋਹਣਾ ਥਣ ਲੇਵਾ ਹੈ ਵਹਿੜ ਦਾ ਜੀ। ਤੇ ਸੋਹਣੀ ਬਾਈ ਕੋਲੇ ਪ੍ਰੋਪਰ ਰਿਕਾਰਡ ਹੈ ਇਹਦਾ ਵਹਿੜ ਦਾ, ਤੇ ਬੜੀ ਸੋਹਣੀ ਵਹਿੜ ਹੈ, ਹਾਈਟ ਲੈਂਥ ਵੀ ਚੰਗੀ ਹੈ ਤੇ ਪ੍ਰਿੰਟ ਵਾਈਜ਼ ਵੀ ਬਹੁਤ ਸੋਹਣੀ ਵਹਿੜ ਹੈ ਕਿਸਾਨ ਵੀਰੋ। ਬਾਈ ਦੇ ਖੁੱਲੇ ਛੱਡੇ ਪਸ਼ੂ ਹੈ, ਫਾਰਮ ਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਕਿਸਾਨ ਵੀਰੋ। ਆਹ ਦੇਖ ਲਓ, ਬਾਈ ਦਾ ਬਹੁਤ ਸੋਹਣਾ ਮੈਨੂੰ ਸੈਟਅਪ ਲੱਗਿਆ। ਆਪਾਂ ਵੀ ਦੀ ਵੀਡੀਓ ਇੱਕ ਆਪਣੇ ਚੈਨਲ ਤੇ ਉਹ ਵੀ ਅਪਲੋਡ ਕਰਾਂਗੇ। ਭਰਾ ਆਪ ਫੌਜ 'ਚ ਡਿਊਟੀ ਕਰਦਾ, ਮਨਪ੍ਰੀਤ ਵੀਰ ਦਾ ਨਾਂ ਹੈ। ਤੇ ਬੜੀ ਸੋਹਣੀ ਇੱਕ ਵਹਿੜ ਜਿਹੜੀ ਫੋਰ ਸੇਲ ਹੈ ਕਿਸਾਨ ਵੀਰੋ। ਥਣ ਵੇਖੋ, ਬੜਾ ਸੋਹਣਾ ਗੁਲਾਬੀ ਥਣ, ਮੁੱਠੀ ਦੀ ਚੁਆਈ ਵਾਲਾ ਲੱਗਿਆ। ਹੱਥੀ ਵੀ ਮਿਲਕਿੰਗ ਕਰ ਸਕਦੇ ਹਾਂ ਆਪਾਂ। ਤੇ ਸੀਲ ਸਲੱਗ ਕਿਸਾਨ ਵੀਰੋ ਬਹੁਤ ਜ਼ਿਆਦੇ ਹੈ, ਬੜੀ ਠੰਡੀ ਵਹਿੜ ਹੈ। ਤੇ ਦੁੱਧ ਦਾ ਅੰਦਾਜ਼ਾ ਬਾਕੀ ਬਾਈ ਜੀ ਤੋਂ ਆਪਾਂ ਪੁੱਛਾਂਗੇ ਪਹਿਲੇ ਸੂਏ ਨੇ ਕਿੰਨਾ ਦਿੱਤਾ। ਜਾਤ ਬਰੀਡ ਬੜੀ ਸੋਹਣੀ ਹੈ, ਮੱਥਾ ਮੂੰਹ ਬੜਾ ਸੋਹਣਾ, ਹਾਈਟ ਲੈਂਥ ਵੀ ਚੰਗੀ ਹੈ ਕਿਸਾਨ ਵੀਰੋ। ਬਾਕੀ ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਬਾਈ ਜੀ ਤੋਂ ਲੈ ਕੇ ਤੁਹਾਨੂੰ ਦਿੰਨੇ ਆ। ਆਹ ਵੇਖੋ ਕਿਸਾਨ ਵੀਰੋ, ਤੁਰਦੀ ਸੀ, ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲਈਏ। ਤੇ ਬਾਕੀ ਜਿਹੜੀ ਜ਼ਿਆਦਾ ਜਾਣਕਾਰੀ ਆਪਾਂ ਬਾਈ ਜੀ ਤੋਂ ਲੈਣੇ ਆ। ਹਾਂਜੀ, ਆਜੋ ਬਾਈ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਬਾਈ ਮਨਪ੍ਰੀਤ ਸਿੰਘ
ਠੀਕ ਹੈ, ਵੀਰ ਨੂੰ ਫੌਜੀ ਫੌਜੀ ਕਹਿੰਦੇ ਆ ਜੀ।
ਜੀ।
ਤੇ ਬਾਈ ਜੀ ਇਹ ਜੇ ਫੌਜ 'ਚ ਡਿਊਟੀ ਕਰਦੇ ਆ ਵੀਰ?
ਹਾਂਜੀ।
ਠੀਕ ਹੈ ਜੀ। ਤੇ ਇਹ ਬਾਈ ਜੀ ਜਿਹੜੀ ਆਪਣੀ ਵਹਿੜ ਆਪਾਂ ਫੋਰਸ ਆਪਣੀ ਸੇਲ ਕਰ ਰਹੇ ਆ, ਕੀ ਡਿਟੇਲ ਆ ਭਰਾ ਜੀ ਇਹਦੀ?
ਇਹ ਆਪ ਹੈਗੀ ਹੈ ਚਾਲੀ ਦੋ ਸੌ ਪੰਜ ਸੈਗ ਦੀ।
ਅੱਛਾ ਜੀ।
ਤੇ ਇਹਦੇ ਗਾਂ ਜਿਹੜੇ ਪ੍ਰੈਗਨੈਂਟ ਹੈਗੀ ਹੈ, ਇਹ ਚਾਲੀ ਇੱਕ ਅਠਾਈ ਕਨਵੈਨਸ਼ਨਲ ਤੋਂ ਪ੍ਰੈਗਨੈਂਟ ਹੈ।
ਚਾਲੀ ਇੱਕ ਅਠਾਈ ਕਨਵੈਨਸ਼ਨਲ ਤੋਂ ਜੀ।
ਹਾਂਜੀ।
ਠੀਕ ਹੈ ਜੀ, ਯਾਨੀ ਕਿ ਨਾਨ ਸੈਕਸਡ ਹੈ।
ਹਾਂ, ਨਾਨ ਸੈਕਸਡ ਸੀਮਨ ਲੱਗਿਆ ਹੋਇਆ।
ਠੀਕ ਹੈ ਜੀ। ਤੇ ਇਹ ਬਾਈ ਜੀ ਕਿੰਨਵਾਂ ਸੂਆ ਵਹਿੜ ਆ ਜਿਹੜੀ?
ਇਹ ਦੂਜਾ ਸੂਆ ਸੂਣਾ ਇਹਨੇ, ਚਾਰ ਦੰਦ ਹੈ
ਚਾਰ ਦੰਦ ਹੈ ਜੀ ਮੂੰਹ ਤੋਂ, ਤੇ ਦੂਜਾ ਸੂਆ ਸੂਗੀ ਜੀ।
ਜੀ। ਜੀ।
ਤੇ ਕਿੰਨਾ ਕੁ ਬਾਈ ਜੀ ਇਹਦਾ ਦੁੱਧ ਜਿਹੜਾ ਪਹਿਲੇ ਸੂਏ ਨੇ, ਮੰਨ ਲਓ ਤੁਸੀਂ ਤਾਂ weight?
ਇੱਕੀ ਤੋਂ ਬਾਈ ਲੀਟਰ ਇਹਨੇ ਪਹਿਲੇ ਸੂਏ ਪਾਇਆ
ਠੀਕ ਹੈ ਜੀ, ਵੀ ਇੱਕੀ ਬਾਈ ਲੀਟਰ ਜਿਹੜਾ ਦੁੱਧ ਆ ਪਹਿਲੇ ਸੂਏ ਦਿੱਤਾ ਜੀ।
ਜੀ।
ਠੀਕ ਹੈ ਜੀ। ਤੇ ਐਤਕੀ ਤਾਂ ਉਮੀਦ ਰੱਖਦੇ ਫਿਰ ਵੱਧ ਹੀ ਦੇਊਗੀ।
ਹਾਂ, ਐਤਕੀ ਉਮੀਦ ਕਰਦੇ ਹਾਂ ਕੋਈ ਹੋਰ ਚਾਰ ਲੀਟਰ ਵੱਧ ਦੇਊਗੀ
ਹਾਂ, ਬਾਕੀ ਸੂ ਤਾਂ ਖੈਰ ਚਲੋ ਰੁੱਤ ਦੇ ਹਿਸਾਬ ਨਾਲ ਵੀ ਚਲੋ ਗਰਮੀ 'ਚ ਪਈ ਭਲਾ, ਤੇ ਪਰ ਦੁੱਧ ਤਾਂ।
ਜੀ।
ਤੇ ਕਿੰਨੇ ਦਿਨ ਲੈ ਜੂਗੀ ਵੀਰ ਇਹ?
ਅੱਠ ਤਰੀਕ ਨੂੰ ਦਿਨ ਪੂਰੇ ਆ ਇਹਦੇ
ਅੱਛਾ, ਅੱਠ ਤਰੀਕ ਨੂੰ ਆ ਦਿਨ, ਅੱਠ ਜੁਲਾਈ ਨੂੰ ਪੂਰੇ ਆ ਜੀ।
ਜੀ, ਛੇ ਦਿਨ ਰਹਿ ਗਏ ਬਸ।
ਠੀਕ ਠੀਕ ਆ ਜੀ। ਤੇ ਜਿਹੜੀ ਡਿਟੇਲ ਆ ਕਿਸਾਨ ਵੀਰੋ ਆਪਾਂ ਤੁਹਾਨੂੰ ਲੈਤੀ ਹੈ ਵੀਰ ਤੋਂ, ਤੇ ਜਿਹੜਾ ਮੁੱਲ ਆ ਉਹ ਵੀ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਬਾਕੀ ਆਪਾਂ ਤੁਹਾਨੂੰ ਜਿਹੜੀ ਤੋਰ ਕੇ, ਊਂ ਤਾਂ ਖੁੱਲੀ ਫਿਰਦੀ ਹੈ ਵੈੜ, ਤੋਰ ਕੇ ਆਪਾਂ ਤੁਹਾਨੂੰ ਵਿਖਾ ਦਿੰਨੇ ਆ ਕਿਸਾਨ ਵੀਰੋ। ਬੜੀ ਸੋਹਣੀ ਵੈੜ ਹੈ, ਆਪਾਂ ਅੱਡ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵਿੱਚ ਗਾਈਆਂ ਵੀਰ ਦੇ ਹੋਰ ਵੀ ਵਿੱਚ ਵੈੜਾਂ ਫਿਰਦੀਆਂ, ਤੇ ਬੜਾ ਸੋਹਣਾ ਥਣ ਲੇਵਾ, ਚੰਗੀ ਪ੍ਰਿੰਟ ਵਾਈਜ਼ ਟੌਪ ਵੈੜ ਹੈ ਜੀ। ਫਾਰਮ ਦੀ ਵੱਛੀ ਹੈ ਮੇਰਾ ਬਾਈ। ਕੋਈ ਭੈਣ ਭਰਾ ਕੋਈ ਦੁੱਧ ਤੇ ਰੱਖਣ ਨੂੰ ਜਾਂ ਕੋਈ ਸੇਲ ਪਰਚੇਜ ਦਾ ਕੰਮ ਕਰਦਾ ਹੋਵੇ ਵੀਰ ਦੇ, ਜਿਹਦੇ ਤੁਹਾਨੂੰ ਚੰਗੀ ਲੱਗੇ, ਆਪਦਾ ਬਾਈ ਦਾ ਕੰਟੈਕਟ ਨੰਬਰ ਆਪਾਂ ਜਿਹੜਾ ਸਕਰੀਨ ਤੇ ਲਾਵਾਂਗੇ, ਤੇ ਕੰਟੈਕਟ ਕਰਕੇ ਵੀਰ ਨਾਲ ਖਰੀਦ ਸਕਦੇ ਆ। ਜਿਹੜਾ ਮੁੱਲ ਹੈ ਇਹ ਵੀ ਆਪਾਂ ਵੀਰ ਤੋਂ ਵਿੱਚੇ ਹੀ ਵੈੜ ਦਾ ਜਿਹੜਾ ਕਰਾਵਾਂਗੇ, ਜਾਇਜ਼ ਮੁੱਲ ਹੋਊਗਾ, ਤੇ ਵਿੱਚੋਂ ਜਿਹੜਾ ਮਾਨਤਾਨ ਹੀ ਵੀਰ ਜੀ ਕਹਿੰਦੇ ਸੀ ਵੀ ਆਪਾਂ ਕਰਾਂਗੇ, ਵੀ ਆਪਾਂ ਲੋਕਾਂ ਨੂੰ ਬਾਹਲੇ ਪੈਸੇ ਮੰਗ ਕੇ ਫੇਰ ਛੋਡਾ ਨਹੀਂ ਛੋਟਾ ਨਹੀਂ ਦਿੰਦੇ ਬਾਹਲੀਆਂ। ਤੇ ਬੜੀ ਸੋਹਣੀ ਵੈੜ ਆ ਕਿਸਾਨ ਵੀਰੋ। ਤੁਰ ਵੇਖੋ ਜੀ, ਤੇ ਥਣ ਲੇਵਾ ਬਹੁਤ ਸੋਹਣਾ ਆਪਾਂ ਤੁਹਾਨੂੰ ਵਿਖਾਤਾ ਹੈ। ਮੁੱਲ ਜਿਹੜਾ ਆਪਾਂ ਤੁਹਾਨੂੰ ਬਾਈ ਜੀ ਤੋਂ ਪੁੱਛ ਲੈਨੇ ਆ, ਕੀ ਰੇਟ ਆ ਫੌਜੀ ਵੀਰੇ ਦਾ ਜਿਹੜਾ ਮੁੱਲ ਰੱਖਿਆ ਆਪਾਂ ਬਾਈ ਜੀ ਲੈਣ ਦੇਣਾ?
ਪਚਾਸੀ ਹਜ਼ਾਰ ਰੁਪਈਆ ਜੀ ਐਸ ਨੋਈ,
ਅੱਛਾ ਜੀ, ਪਚਾਸੀ ਹਜ਼ਾਰ ਰੁਪਈਆ ਜੀ। ਤੇ ਵਿੱਚੋਂ ਮਾਨਤਾਨ ਤਾਂ ਕਰੋਗੇ ਜੀ ਆਏ ਦਾ ਕੋਈ ਥੋੜਾ ਬਹੁਤਾ?
ਉਹ ਥੋੜਾ ਬਹੁਤਾ ਮੌਕੇ ਤੇ ਕਰ ਦਿਆਂਗੇ।
ਠੀਕ ਹੈ ਜੀ। ਕਿਸਾਨ ਵੀਰੋ, ਵਿੱਚੋਂ ਮਾਨਤਾਨ ਜਿਹੜਾ ਵੀਰ ਕਹਿੰਦਾ ਵੀ ਆਪਾਂ ਜ਼ਰੂਰ ਕਰਾਂਗੇ। ਜਿਹੜਾ ਕੰਟੈਕਟ ਨੰਬਰ ਆਪਾਂ ਵੀਰ ਦਾ, ਮਨਪ੍ਰੀਤ ਸਿੰਘ ਫੌਜੀ ਨਾਂ ਵੀਰ ਦਾ, ਕੋਟਲੀ ਦੇਵਨ ਪਿੰਡ ਹੈ, ਉਹ ਆਪਾਂ ਆਪਣੀ ਸਕਰੀਨ ਤੇ ਮੈਂਸ਼ਨ ਕਰਾਂਗੇ। ਜੇ ਕਿਸੇ ਵੀਰ ਭੈਣ ਭਰਾ ਨੂੰ ਵੈੜ ਪਸੰਦ ਆਵੇ ਤੇ ਕੰਟੈਕਟ ਕਰਕੇ ਵੀਰ ਨਾਲ ਖਰੀਦ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।